ਉਹ ਜੀਵਨ।
ਹਾਂਜੀ।
ਉਹ ਕਿੱਥੇ ਰਹਿ ਗਈ? ਗੱਲ ਤਾਂ ਸੁਣ।
ਆ ਗਈ, ਆ ਗਈ।
ਆ ਲੈ ਆੜੂ। ਆਹੋ, ਲਾਹ ਲਿਆਂਦੇ ਸੀ।
ਚੱਲ ਚੰਗਾ ਕੀਤਾ।
ਆ ਉਹ ਬਹੁਤੇ ਹੱਥ ਦੂਰ ਨਿਕਲ ਜਾਂਦਾ, ਜਿੰਨੇ ਜਿੰਨੇ ਹੱਥ ਆਉਂਦੇ ਸੀ ਨਾ ਥੈਲੇ ਥੈਲੇ।
ਅੱਛਾ।
ਤੇ ਲਾਹ ਲਿਆਂਦੇ ਆ, ਮੈਂ ਚੱਲ ਲੀੜੇ ਪਾਏ ਆ ਤੇ ਮੁੜ ਕੇ ਐਵੇਂ ਮੈਂ ਕਿੱਥੇ ਗੰਦੇ ਕਰੂੰਗਾ।
ਨਹੀਂ, ਚੱਲ ਵਧੀਆ ਕੀਤਾ, ਵਾਹਵਾ ਵਧੀਆ ਹੋਏ ਆ।
ਆਹੋ।
ਉਹਨਾਂ ਦੇ ਘਰ ਹੈ ਨੀ ਗਾ ਆੜੂ।
ਹੈਂ?
ਮੈਂ ਪੁੱਛਿਆ ਹੈਗਾ ਦਲਜੀਤ ਨੂੰ।
ਠੀਕ ਹੈ, ਠੀਕ ਹੈ।
ਆਂਦੀ ਸੀ ਵੀ ਨਹੀਂ ਮੰਮੀ ਹੈ ਨੀ ਗੇ। ਤੇ ਮੈਂ ਕਿਹਾ ਫਿਰ ਉਹ ਆਪਣੇ ਲੈ ਆਈਏ ਲਾਹ ਕੇ, ਆਂਦੀ ਲੈ ਆਇਓ, ਮੇਰਾ ਬੜਾ ਜੀ ਕਰਦਾ ਵਾ।
ਠੀਕ ਹੈ, ਠੀਕ ਹੈ, ਠੀਕ।
ਆਹੋ, ਚੱਲ ਆ ਚੰਗਾ ਕੀਤਾ ਤੁਸੀਂ ਲਾਹ ਲਿਆਏ ਜੇ।
ਚਲੋ।
ਤੇ ਚੱਲੀਏ ਫਿਰ ਟਾਈਮ ਨਾਲ।
ਚੱਲਦੇ ਆ, ਪਰ ਮੇਰੀ ਗੱਲ ਵਾ ਇੱਕ। ਤੇ ਹੋਰ ਨਾ ਕੋਈ ਲੈ ਜਾਈਏ ਸਮਾਨ ਥੋੜਾ ਬਹੁਤਾ?
ਹੋਰ ਸਮਾਨ ਕਾਹਦਾ ਕਰਨਾ, ਕੱਪੜੇ ਆਪਾਂ ਲੈ ਲਏ ਆ, ਕੁੜੀ ਦਾ ਸੂਟ ਵੀ ਸੀਪ ਕੇ ਆ ਗਿਆ ਵਾ।
ਆ ਗਿਆ ਵਾ?
ਆਹੋ।
ਤੇ ਮੈਂ ਇਹ ਗੱਲ ਕਹਿਣ ਡਿਆ, ਕੋਈ ਗੱਲ ਨਾ ਕਰੇ ਵੀ ਹੋਰ ਨੀ ਕੋਈ ਲਿਆਂਦਾ।
ਕੁਛ ਨੀ ਆਂਦੀ, ਉਹਨੇ ਤਾਂ ਗੱਲਾਂ ਕਰਦੀ ਰਹਿਣਾ, ਉਹਦੀ ਕਿਹੜੀ ਗੱਲ ਵਾ।
ਉਹਦੀ ਜ਼ਬਾਨ ਬੜੀ ਆ।
ਉਹਦਾ ਕੰਮ ਹੀ ਇਹੋ ਵਾ। ਚਲੋ ਟਾਈਮ ਨਾਲ ਚੱਲੀਏ, ਮੁੜ ਕੇ ਬੱਸ ਲੰਘ ਜਾਣੀ ਜੇ।
ਚੱਲ ਫਿਰ।
ਚਲੋ, ਤਾਈ ਨੂੰ ਮੈਂ ਕਿਹਾ।
ਥੱਕ ਹੀ ਗਏ ਆ ਓਏ।
ਥੱਕਣਾ ਤਾਂ ਫਿਰ ਹੈ ਹੀ ਆ।
ਪੈਂਡਾ ਤੇ ਥੋੜਾ ਜਿਹਾ ਹੀ ਆ, ਪਰ ਇਹ ਤੇ ਬਹੁਤੀ ਜਾਨ ਤੰਗ ਕਰਦਾ ਬਈ।
ਮੇਰੀ ਗੱਲ ਸੁਣੋ।
ਹੈਂ?
ਤੁਹਾਨੂੰ ਮੈਂ ਕਿਹਾ ਸੀ ਨਾ, ਮੈਂ ਮੋਟਰਸਾਈਕਲ ਮੰਗ ਲਓ ਕਿਸੇ ਦਾ, ਤੁਸੀਂ ਵੀ ਨਹੀਂ ਕਿਸੇ ਦਾ ਮੰਗਿਆ।
ਓ ਜਾ ਯਾਰ, ਮੇਰੀ ਸੁਣ ਗੱਲ ਪਹਿਲੋਂ। ਵੀ ਮੋਟਰਸਾਈਕਲ ਨੇ ਕਿਹੜਾ ਵੀ ਮੁਫਤ ਚੱਲਣਾ ਸੀ? 100-200 ਦਾ ਤੇਲ ਉਹ ਚ ਨਾ ਪਾਉਂਦੇ। ਜੇ ਹੁਣ ਕਿਸੇ ਦੇ ਘਰੋਂ ਲਿਆਂਦਾ ਸੀ ਤਾਂ ਉਹ 'ਚ ਤੇਲ ਪਾ ਕੇ ਅਗਲੇ ਦੇ ਘਰ ਲਿਆਉਣਾ ਪੈਂਦਾ ਵਾ।
ਚੱਲ ਤੁਰੋ।
ਉਹੀ ਗੱਲ ਕਰੀ ਜਾਂਦੀ। ਮੇਰਾ ਵੀ ਜੀ ਕਰਦਾ ਮੋਟਰਸਾਈਕਲ ਲੈਣ ਨੂੰ, ਕਈ ਗੱਲਾਂ ਦਾ ਖਿਆਲ ਰੱਖਣਾ ਪੈਂਦਾ ਵਾ।
ਅੰਤਰੀ ਤੇਹ ਲੱਗੀ, ਸੰਘ ਸੁੱਕਣ ਡਿਆ ਗੋਡੇ ਗੋਡੇ।
ਕੋਈ ਨਹੀਂ, ਪੀ ਲੈਂਦੇ ਜਾ ਕੇ ਪਾਣੀ।
ਬੱਲੇ, ਅੱਜ ਤੇ ਬੜੀਆਂ ਸਫਾਈਆਂ ਕਰਨ ਡਈ ਆ, ਹੈਂ? ਭੱਜੀ ਫਿਰਦੀ, ਭੱਜੀ ਫਿਰਦੀ ਆ। ਵੇਖ ਕਿੱਦਾਂ ਝਾੜਨ ਡਈ ਆ। ਓਦਾਂ ਕਿਤੇ ਕਿਹਾ ਹੋਣਾ ਝਾੜੇ। ਲੱਗਦਾ ਕਿਸੇ ਨੇ ਆਉਣਾ ਵਾ ਅੱਜ। ਪੁੱਛਾਂ ਇਹਨੂੰ ਆਵਾਜ਼ ਮਾਰ ਕੇ, ਉਹਨੇ ਕਿਹੜਾ ਸੱਚ ਦੱਸਣਾ। ਪੁੱਛ ਤਾਂ ਲਈ। ਕੁੜੇ ਦਲਜੀਤ ਕੌਰ।
ਹਾਂਜੀ ਮੰਮੀ ਜੀ।
ਉਰੇ ਆ, ਗੱਲ ਸੁਣ ਹਾਂ।
ਕੀ ਹੋਇਆ ਮੰਮੀ?
ਨੀ ਮੈਨੂੰ ਗੱਲ ਦੱਸ, ਅੱਜ ਬੜੇ ਆਪਾਂ ਟਾਈਮ ਨਾਲ ਉੱਠ ਕੇ ਤੇ ਨਹਾ ਧੋ ਕੇ ਸੋਹਣੇ ਕੱਪੜੇ ਪਾ ਲਏ ਆ, ਤਿਆਰ ਬਿਆਰ ਹੋ ਗਏ ਆ, ਬੜੀਆਂ ਸਫਾਈਆਂ ਕਰਨ ਡਈ ਆ, ਆਉਣਾ ਕਿਸੇ ਨੇ ਅੱਜ?
ਨਹੀਂ ਮੰਮੀ, ਆਉਣਾ ਕਿਹਨੇ?
ਹਾਂ, ਅੱਛਾ, ਆਉਣਾ ਨਹੀਂ ਕਿਸੇ ਨੇ?
ਨਹੀਂ, ਨਹੀਂ।
ਅੱਛਾ।
ਮੈਂ ਤੇ ਚਲੋ ਓਦਾਂ ਟਾਈਮ ਨਾਲ ਉੱਠ ਗਈ ਵੀ ਚੱਲ ਗਰਮੀ ਹੋ ਜਾਂਦੀ ਤੇ ਕੰਮ ਟਾਈਮ ਨਾਲ ਕਰ ਲੈਂਦੀ।
ਅੱਛਾ, ਅੱਛਾ, ਠੀਕ ਵਾ। ਬੜਾ ਟੌਰ ਕੱਢਿਆ ਵਾ ਅੱਜ।
ਏਦਾਂ ਹੀ ਪਾ ਲਿਆ ਸੂਟ।
ਅੱਛਾ, ਚੱਲ ਵਧੀਆ ਵਾ, ਏਦਾਂ ਹੀ ਰਿਹਾ ਕਰ।
ਠੀਕ ਹੈ।
ਸੋਹਣੀ ਲੱਗਦੀ ਏਦਾਂ ਬੰਦਾ ਨਾ, ਸਰਦਾਰ ਬੰਦਾ ਲੱਗਦਾ, ਏਦਾਂ ਟੌਰ ਕੱਢਿਆ ਕਰ। ਐਵੇਂ ਰੁਲੇ ਫੁਲੇ ਜਿਹੇ ਬਣੇ ਰਹਿਣਾ, ਚੱਜ ਦਾ ਕੱਪੜਾ ਨਹੀਂ ਪਾਉਣਾ, ਸਭ ਕੁਛ ਹੁੰਦਾ ਹੁੰਦਾ ਹੀ ਹਨਾ। ਲਾਗੇ ਮੇਰਾ ਟੌਰ ਹੁੰਦਾ ਵਾ ਤੇ ਤੂੰ ਲਾਗੇ ਓਦਾਂ ਬਣੀ ਹੁੰਦੀ ਹੈ, ਏਦਾਂ ਸੋਹਣੇ ਲੱਗੀਦਾ ਵਾ।
ਠੀਕ ਹੈ, ਠੀਕ ਹੈ।
ਆਹੋ। ਮੈਂ ਬੜੀਆਂ ਸਫਾਈਆਂ ਕਰਨ ਡਈ ਤੇ ਮੈਂ ਕਿਹਾ ਚੱਲ ਪੁੱਛ ਹੀ ਲੈਂਦੀ ਹਾਂ।
ਨਹੀਂ, ਨਹੀਂ ਮੰਮੀ, ਓਦਾਂ ਹੀ ਮੈਂ ਕਿਹਾ ਚੱਲ ਕਰ ਲੈਂਦੀ ਹਾਂ। ਅੱਛਾ। ਟਾਈਮ ਨਾਲ ਹੀ ਹੋ ਜਾਏ ਤੇ ਵਧੀਆ ਗੱਲ ਆ।
ਅੱਛਾ, ਅੱਛਾ, ਚੱਲ ਵਧੀਆ ਵਾ।
ਚਲੋ ਠੀਕ ਆ ਮੰਮੀ।
ਚੰਗਾ, ਚੰਗਾ, ਕਰ ਕਰ ਕੰਮ।
ਦੱਸਦੀ ਨਹੀਂ ਤੂੰ। ਨਾ ਦੱਸ ਮੈਨੂੰ ਕੀ, ਮੈਂ ਕਿਹੜਾ ਕੁਝ ਕਰਨਾ ਵਾ। ਚੱਲ ਮਨਾ ਉੱਠ, ਬੋਰ ਹੋ ਗਈ ਮੈਂ ਵੀ ਇੱਥੇ ਬਹਿ ਕੇ। ਘੜੀ ਬਾਹਰ ਦੀ ਹਵਾ ਲੈਣੀ ਆ, ਫਰੈਸ਼ ਹੋ ਕੇ ਆਉਂਦੀ ਘੜੀ। ਇੱਥੇ ਬਹਿ ਕੇ ਕਰਨਾ ਵਾ। ਨਾਲੇ ਘੱਟਾ ਪੈਣ ਡਿਆ ਉੱਤੇ ਕਿਤੇ।
ਮੰਮੀ ਵੇਖ ਕਿੱਦਾਂ ਮੈਨੂੰ ਆਵਾਜ਼ਾਂ ਮਾਰ ਮਾਰ ਪੁੱਛਣ ਡੇ ਆ, ਤੇ ਜੇ ਮੈਂ ਅੱਜ ਕੰਮ ਕਰਨ ਹੀ ਲੱਗ ਪਈ ਆ ਤੇ ਫਿਰ ਕੀ ਹੋ ਗਿਆ? ਹਾਏ, ਜੇ ਮੈਂ ਦੱਸ ਦਿੰਦੀ ਨਾ, ਮੰਮੀ ਨੇ ਤੇ ਉੱਥੇ ਮੈਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦੇਣੀਆਂ ਸੀ। ਚੱਲ ਕੋਈ ਨਹੀਂ, ਮੈਂ ਕਹਿ ਦੇਣਾ ਮੈਨੂੰ ਪਤਾ ਨਹੀਂ ਮੰਮੀ ਹੋਣਾਂ ਨੇ ਆਉਣਾ ਕਿ ਨਹੀਂ ਆਉਣਾ ਹੈਗਾ। ਚੱਲ ਆ ਨੀ ਸਕੂਨ, ਤੇਰਾ ਵੀ ਸਿਰ ਵਾਹਵਾਂ।
ਇਹ ਤੇ ਬਾਹਰ ਕਿੱਦਾਂ ਸਵੇਰੇ ਸਵੇਰੇ ਸੇਕ ਵਰਨ ਡਿਆ ਪਿਆ। ਹੱਥ ਨਾ ਗੰਦੇ ਜਿਹੇ ਆ, ਹੱਥ ਧੋਵਾਂ ਮਸਾਂ। ਹਾਏ ਹਾਏ, ਆਹ ਕਿੱਧਰ ਨੰਗ ਜੇ ਤੁਰੇ ਫਿਰਨ ਡੇ ਫਿਰ। ਅੱਛਾ, ਤਾਂ ਹੀ ਫਿਰ, ਤਾਂ ਹੀ ਦਲਜੀਤ ਕੌਰ ਜਿਹੜੀਆਂ ਸਫਾਈਆਂ ਕਰਨ ਡਈ ਸੀਗੀ ਤੇ ਨਾਲੇ ਬੜਾ ਲਿਸ਼ਕ ਪੁਸ਼ਕ ਕੇ ਬੈਠੀ ਆ ਤੇ ਮੈਨੂੰ ਕਹਿੰਦੀ ਕਿਸੇ ਨੇ ਵੀ ਨਹੀਂ ਆਉਣਾ। ਚੱਲ ਕੋਈ ਨਹੀਂ, ਤੇਰੀ ਕਲਾਸ ਮੈਂ ਬਾਅਦ ਚ ਲਾਉਣੀ ਆ। ਵੇਖ ਕਿੱਦਾਂ ਭੱਜੇ ਆਉਂਦੇ ਆ, ਟੌਰ ਵੇਖ ਇਹਦੀ ਮਾਂ ਦਾ। ਕੋਈ ਨਹੀਂ, ਹੁਣ ਇਹਨਾਂ ਨੂੰ ਮਿਲਾਂ ਕਿ ਜਾਂ ਅੰਦਰ ਚੱਲ ਜਾਂ? ਮਿਲਣਾ ਹੀ ਪੈਣਾ, ਵੇਖ ਲਿਆ ਈ ਓ।
ਭੈਣ ਜੀ ਫਿਰ ਉਹ ਬਾਹਰ ਹੱਥ ਧੋਣ ਡੇ ਆ।
ਆਹੋ, ਹੈ ਤੇ ਬਾਹਰ ਹੀ ਆ।
ਪੈਪ ਪੂਪ ਲਾਇਆ ਤੇ ਤਾਂ ਕਰਕੇ।
ਝੋਨੇ ਨੂੰ ਪਾਣੀ ਲਾਇਆ ਵਾ।
ਆਹੋ, ਇਸੇ ਕਰਕੇ।
ਆਹੋ।
ਕੋਈ ਗੱਲ ਨਾ ਕਰੀਂ।
ਚਲ ਆ ਜਾਓ। ਮੈਂ ਕਾਹਦੀ ਕਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੀ?
ਹਾਂਜੀ, ਵਧੀਆ, ਠੀਕ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ, ਵਧੀਆ, ਠੀਕ ਠਾਕ। ਤੇ ਤੁਸੀਂ ਦੱਸਿਆ ਹੀ ਨਹੀਂ ਕਿਤੇ ਆਉਣ ਲੱਗਿਆ।
ਦੱਸਣਾ ਦੁੱਸਣਾ ਕੀ ਸੀ ਭੈਣ ਜੀ, ਅਸੀਂ ਤੇ ਇਹ ਸੋਚਿਆ ਵੀ ਚੱਲ ਵਾਹਵਾ ਦਿਨ ਹੋ ਗਏ ਆ ਤੇ ਚੱਲ ਮਿਲ ਆਉਂਦੇ ਨਿੱਕੀਆਂ ਜਿਹੀਆਂ ਨੂੰ।
ਚੱਲ ਵਧੀਆ ਕੀਤਾ, ਆ ਜਾਓ, ਗਰਮੀ ਬੜੀ ਬਾਹਰ ਤੇ।
ਨਹੀਂ ਦਿਲ ਲੱਗਣ ਡਿਆ।
ਚਲੋ।
ਝੋਨਾ ਝਾਨਾ ਲੱਗ ਗਿਆ ਸੀ।
ਚਲੋ ਵਧੀਆ ਕੀਤਾ।
ਹਾਂਜੀ, ਹਾਂਜੀ।
ਆ ਜਾਓ, ਆ ਜਾਓ ਭੈਣ ਜੀ। ਦਲਜੀਤ, ਕੁੜੇ ਦਲਜੀਤ, ਆ ਗਏ ਤੇਰੇ ਮੰਮੀ ਡੈਡੀ, ਆ ਜਾ ਬਾਹਰ। ਆ ਜਾਓ, ਆ ਜਾਓ ਭੈਣ ਜੀ।
ਚਲੋ ਕੋਈ ਨਹੀਂ, ਆ ਜਾਂਦੀ ਆ।
ਆ ਜਾਓ, ਬਹਿ ਜਾਓ।
ਭੈਣ ਜੀ, ਆਹ ਆੜੂ ਜੇ ਸਾਡੇ ਆਪਣੇ ਲੱਗੇ ਸੀ, ਬੜੇ ਵਧੀਆ ਵਾ। ਤੇ ਇਹਦੇ ਪਿਓ ਨੇ ਸਵੇਰੇ ਤਾਜ਼ੇ ਤੋੜੇ ਆ, ਆਂਹਦੇ ਸੀ ਵੀ ਕੁੜੀ ਵਾਸਤੇ ਖੜਾਂਗੇ, ਉਹਨੂੰ ਬੜੇ ਪਸੰਦ ਵਾ।
ਅੱਛਾ।
ਆਹ ਲਓ ਫੜ ਲਓ, ਰੱਖ ਲਓ।
ਦਲਜੀਤ ਨੂੰ?
ਹਾਂਜੀ।
ਅੱਛਾ, ਅੱਛਾ। ਇਹ ਕਿੱਥੇ ਲੱਗਾ ਬੂਟਾ ਤੁਹਾਡਾ?
ਚੱਲ ਭੈਣ ਜੀ, ਨਿਆਣੇ ਵੀ ਖਾ ਖੂ ਲੈਣਗੇ ਘਰੇ।
ਸਾਡੀ ਹਵੇਲੀ ਲੱਗਾ ਜੇ।
ਅੱਛਾ, ਅੱਛਾ, ਠੀਕ ਆ।
ਹਾਂਜੀ।
ਚੱਲ ਕੋਈ ਨਹੀਂ, ਆਪੇ ਆ ਕੇ ਸਾਂਭ ਲੈਂਦੀ ਆ। ਬਹਿ ਜਾਓ ਤੁਸੀਂ, ਬਹਿ ਜਾਓ, ਮੈਂ ਵੇਖਾਂ, ਆਵਾਜ਼ ਮਾਰਾਂ ਉਹਨੂੰ ਕਿੱਥੇ ਆ।
ਚਲੋ ਠੀਕ ਆ। ਮਜਾਜ ਵੇਖ ਲਓ ਕਿੱਡੀ ਇਹਦੀ, ਹੈਂ? ਮੈਨੂੰ ਤਾਂ ਸਮਝ ਨਹੀਂ ਗੀ ਆਉਂਦੀ ਵੀ ਦੱਸ ਅਸੀਂ ਕੀ ਮਾੜਾ ਕਰਤਾ ਵਾ ਇਹਦਾ, ਜਿਹੜੀ ਆਉਂਦਾ ਹੀ ਕਿੱਦਾਂ ਸੜੇ ਮੱਥੇ ਨਾਲ ਮਿਲੀ ਆ ਸਾਨੂੰ। ਜੇ ਮੈਂ ਆੜੂ ਫੜਾਏ ਆ ਨਾ, ਮੈਂ ਕਿਹਾ ਘਰ ਦੇ ਆ, ਤੇ ਨੱਕ ਜਿਹਾ ਚੜ੍ਹਾ ਕੇ ਤੇ ਆਹ ਰੱਖ ਗਈ ਆ, ਚੁੱਕ ਕੇ ਅੰਦਰ ਵੀ ਨਹੀਂ ਖੜੇ।
ਮੈਂ ਕਿੰਨੀ ਮਿਹਨਤ ਨਾਲ ਤੋੜ ਕੇ ਲਿਆਂਦੇ ਸੀ, ਹੈਂ। ਚੱਲ ਕੋਈ ਨਹੀਂ।
ਗਰੀਬਾਂ ਨਾਲ ਇਸ ਤਰ੍ਹਾਂ ਹੀ ਹੁੰਦਾ ਹੁੰਦਾ।
ਲੈ ਮੰਮੀ, ਤੁਸੀਂ ਕਦੋਂ ਆਏ ਜੇ? ਮੰਮੀ, ਸਤਿ ਸ਼੍ਰੀ ਅਕਾਲ।
ਬਸ ਪੁੱਤ, ਹੁਣੇ ਹੀ ਆਏ ਆ। ਸਤਿ ਸ੍ਰੀ ਅਕਾਲ।
ਡੈਡੀ, ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਹਾਏ, ਤੁਸੀਂ ਇੰਨੀ ਗਰਮੀ ਚ ਕਿਉਂ ਤੁਰੇ?
ਚੱਲ ਪੁੱਤ, ਕੋਈ ਗੱਲ ਨਹੀਂ।
ਪਾਣੀ ਪੀਤਾ ਕਿ
ਸਾਡਾ ਜੀ ਬੜਾ ਕਰਨ ਡਿਆ ਸੀ। ਨਹੀਂ, ਕੋਈ ਨਹੀਂ, ਪੀ ਲੈਂਦੇ ਆ।
ਨਹੀਂ, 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 ਬਹੁਤ।
ਆ ਮਾਂ ਤੇ ਤਾਂ ਨੀਗਾ ਦਿਲ ਲੱਗਦਾ।
ਕੋਈ ਨਹੀਂ, ਕੋਈ ਨਹੀਂ।
ਤੁਸੀਂ ਐਵੇਂ ਨਾ ਕਰਦੇ ਰਿਹਾ ਕਰੋ।
ਕਰਨਾ ਕੀ ਆ?
ਜੇ ਮੇਰਾ ਨੀ ਦਿਲ ਲੱਗਦਾ, ਤੁਹਾਡਾ ਕਿਹੜਾ ਲੱਗਦਾ ਵਾ? ਤੁਹਾਡਾ ਵੀ ਤੇ ਧਿਆਨ ਆਪਣੀ ਕੁੜੀ 'ਚ ਰਹਿੰਦਾ ਵਾ। ਤੁਸੀਂ ਵੀ ਤੇ ਇਹੋ ਕਰਦੇ ਰਹਿੰਦੇ ਜੇ ਦਲਜੀਤ ਹੁੰਦੀ ਸੀ ਤੇ ਇਦਾਂ ਹੀ ਦਲਜੀਤ ਹੁੰਦੀ, ਤੇ ਹੁਣ ਜੇ ਮਿਲਣ ਆਏ ਜੇ ਤੁਸੀਂ ਤੇ ਹੁਣ ਮੇਰਾ ਨਾਂ ਲਾਉਣ ਡਏ ਜੇ।
ਚੱਲ ਇਸ ਤਰ੍ਹਾਂ ਹੀ ਆ।
ਪਰ ਇਹਦੀ ਸੱਸ ਦੀ ਆਕੜ ਬੜੀ ਹੈ।
ਮੰਮੀ, ਆਹ ਲਓ ਪਾਣੀ ਪੀਓ।
ਲਿਆ ਪੁੱਤ, ਗਰਮੀ ਬੜੀ ਹੈ, ਮੇਰਾ ਤੇ ਗਲਾ ਸੁੱਕਣ ਡਿਆ ਸੀਗਾ।
ਆਹੋ, ਨਹੀਂ ਤੁਸੀਂ ਇੰਨੀ ਗਰਮੀ ਚ ਕਾਹਤੋਂ ਤੁਰ ਪਏ ਸੀ?
ਚੱਲ ਪੁੱਤ, ਸਾਨੂੰ ਇਹ ਹੁੰਦਾ ਵਾ।
ਮੰਮੀ, ਮੇਰੀ ਗੱਲ ਸੁਣੋ, ਜੇ ਤੁਹਾਨੂੰ ਮੰਮੀ ਪੁੱਛਣਗੇ ਨਾ ਕਿ ਤੁਸੀਂ ਮੈਨੂੰ ਨਹੀਂ ਦੱਸਿਆ, ਤੇ ਕਿਹਾ ਨਹੀਂ ਮੈਂ ਨਹੀਂ ਦੱਸਿਆ, ਅਸੀਂ ਤੇ ਉੱਦਾਂ ਹੀ ਆ ਗਏ।
ਮੰਮੀ ਤੇਰੀ ਨੇ ਮੈਨੂੰ ਪੁੱਛ ਵੀ ਲਿਆ ਬਾਹਰ ਹੀ, ਤੇ ਮੈਂ ਕਹਿਤਾ ਸੀ, ਮੈਂ ਕਿਹਾ ਇਹਦੇ ਚ ਦੱਸਣ ਵਾਲੀ ਕਿਹੜੀ ਗੱਲ ਆ, ਸਾਡਾ ਜੀ ਕਰਨ ਡਿਆ ਸੀ ਮਿਲਣ ਨੂੰ, ਤੁਸੀਂ ਆ ਗਏ।
ਮੈਨੂੰ ਪੁੱਛਣ ਨੇ, ਮੈਂ ਨਹੀਂ ਕਿਹਾ, ਕਹਿੰਦੇ ਕਿ ਇਹਨੇ ਆਉਣਾ, ਤੂੰ ਇੰਨੀਆਂ ਸਫਾਈਆਂ ਕਰਨ ਡਈ।
ਮੈਨੂੰ ਪਹਿਲਾਂ ਹੀ ਪਤਾ ਸੀ ਤੇਰੀ ਸੱਸ ਦਾ, ਇਹ ਤੇ ਏਡੀ ਕਿਤੇ ਕੱਬੀ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਇਹ ਨਹੀਂ ਸੁਧਰੀ, ਵੇਖ ਲਾ, ਇਹਦੀ ਉੱਥੇ ਆਕੜ ਉੱਥੇ ਦੀ ਉੱਥੇ ਰਹੀ।
ਚੱਲ ਦਲਜੀਤ, ਤੂੰ ਨਾ ਕਿਤੇ ਮਾੜੀ ਜਿਹੀ।
ਨਹੀਂ, ਨਹੀਂ, ਡੈਡੀ।
ਕੋਈ ਗੱਲ ਨੀ, ਟਾਈਮ ਲੰਘ ਜਾਂਦਾ ਹੁੰਦਾ ਵਾ, ਚਲੋ ਠੀਕ ਨੀ? ਹਾਂ।
ਬਰਕਤ ਤੇ ਸਕੂਨ ਕਿੱਥੇ ਆ?
ਉਹ ਸੁੱਤੀ ਸੀ।
ਅੱਛਾ, ਠੀਕ ਆ। ਬੜਾ ਹੀ ਜੀ ਕਰਨ ਡਿਆ ਸੀ ਮਿਲਣ ਨੂੰ।
ਨਹੀਂ, ਚੱਲ ਆ ਤੇ ਵਧੀਆ ਕੀਤਾ ਤੁਸੀਂ।
ਆਹੋ, ਤੇਰਾ ਪਿਓ ਵੀ ਕਹਿਣ ਡਿਆ ਸੀ ਤੇ ਆਪਾਂ ਤੇ ਫਿਰ ਫਟਾਫਟ ਨਿਕਲਦੀ ਕੀਤੀ ਕੰਮ ਸਾਂਭ ਕੇ।
ਠੀਕ ਆ, ਠੀਕ ਆ। ਨਹੀਂ, ਅੱਜ ਤੇ ਗਰਮੀ ਵੀ ਬੜੀ ਬਾਹਰ।
ਗਰਮੀ ਫਿਰ ਡੰਗਰ ਡੁੰਗਰਾਂ ਸਾਂਭਦਿਆਂ ਸੁੰਭਦਿਆਂ, ਪਾਣੀ ਪੂਣੀ ਡਾਹੁੰਦਿਆਂ ਟਾਈਮ ਲੱਗ ਜਾਂਦਾ। ਹੁਣ ਤਾਈ ਵਿਚਾਰੀ ਆਂਦੀ ਤੇ ਹੈਗੀ ਵੀ ਮੈਂ ਫੇਰਾ ਮਾਰੂੰਗੀ।
ਮੇਰਾ ਤੇ ਆਪ ਬੜਾ ਜੀ ਕਰਦਾ ਹੈ, ਪਰ ਗਰਮੀ ਕਰਕੇ ਨਹੀਂ ਮੈਂ ਆਉਣ ਡਈ।
ਨਹੀਂ ਪੁੱਤ, ਤੂੰ ਨਾ ਆਵੀਂ।
ਵੀ ਨਿਆਣੀ ਆ,
ਤੂੰ ਇੱਥੇ ਰਹਿ, ਇੱਥੇ ਚੰਗੀ ਆ। ਕੋਈ ਨਹੀਂ, ਚੰਗੇ ਦਿਨ ਆ ਹੀ ਜਾਣੇ ਆ।
ਹਾਂਜੀ।
ਦੱਸਾਂ ਗੱਲ ਕੀ ਪੁੱਤ, ਇੱਥੇ ਤੇ ਏਸੀ ਊਸੀ ਲੱਗਾ ਵਾ।
ਹਾਂਜੀ, ਹਾਂਜੀ।
ਤੇ ਉੱਥੇ ਨਿਆਣੇ ਖੜ ਕੇ ਤੇ ਵਿਚਾਰੇ ਕੱਢ ਜਾਣੇ ਆ।
ਨਹੀਂ, ਉਹੀ ਬਿਮਾਰ
ਠੀਕ ਨੀ, ਬਿਮਾਰ ਹੋ ਜਾਣਗੇ, ਮੁੜ ਕੇ ਫੇਰ ਪੈਸੇ ਲਾਵਾਂਗੇ, ਠੀਕ ਨੀ? ਤੇ ਚੱਲ ਕੋਈ ਗੱਲ ਨੀ, ਗਾਂਹ ਮੌਸਮ ਠੰਡਾ ਹੋ ਜਾਣਾ।
ਅੰਦਰ ਹੀ ਆ ਜਾਓ ਉੱਥੇ ਏਸੀ ਚ।
ਚੱਲ ਇੱਥੇ ਬੈਠੇ।
ਨਹੀਂ, ਨਹੀਂ, ਚੱਲ ਇੱਥੇ ਬੈਠੇ, ਕੋਈ ਗੱਲ ਨਹੀਂ।
ਮੈਂ ਚਾਹ ਬਣਾ ਕੇ ਲਿਆਵਾਂ।
ਤੂੰ ਬਣਾ ਚਾਹ।
ਆਹ।
ਓਦਾਂ ਇੱਕ ਗੱਲ ਵਾ, ਸਾਡੀ ਕੁੜੀ ਹੈਗੀ ਸੌਖੀ ਆ, ਸਾਰੇ ਜੀ ਬੜੇ ਚੰਗੇ ਆ।
ਉਹ ਮੇਰੀ ਗੱਲ ਸੁਣ ਲਾ।
ਏਦਾਂ ਦੀ।
ਜਿੱਥੇ ਮਰਜ਼ੀ ਧੀ ਭੈਣ ਵਿਆਹ ਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਿਤੇ ਨਾ ਕਿਤੇ ਕਮੀ ਪੇਸ਼ੀ ਰਹਿ ਹੀ ਜਾਂਦੀ ਆ, ਠੀਕ ਨੀ?
ਤੁਹਾਡੀ ਠੀਕ ਆ।
ਆਹੋ, ਜਿੱਥੇ ਚਾਰ ਚੰਗੇ ਇੱਕ ਮਾੜਾ, ਕਈ ਥਾਈਂ ਸਾਰੇ ਮਾੜੇ ਤੇ ਇੱਕ ਚੰਗਾ। ਇੱਕ ਚੰਗੇ ਹੋਣ ਦਾ ਫਾਇਦਾ ਕੀ ਆ? ਪਰ ਇਹ ਆ ਵੀ ਚੱਲ ਇੱਥੇ ਇੱਕ ਜਣਾ ਉਹ ਕੋਈ ਗੱਲ ਨਹੀਂ ਗੀ, ਬਾਕੀ ਟੱਬਰ ਸਾਰਾ ਬੜਾ ਕਰਦਾ ਵਾ ਦਲਜੀਤ ਨਾਲ। ਤੂੰ ਨਾ ਫਿਕਰ ਕਰਿਆ ਕਰ ਏਡਾ। ਤੇ ਨਾਲੇ ਚੱਲ।
ਦਲਜੀਤ।
ਹਾਂਜੀ ਮੰਮੀ।
ਉਹ ਤੇਰੀ ਸੱਸ ਕਿੱਥੇ ਚਲ ਗਈ ਆ?
ਮੰਮੀ ਇੱਥੇ ਹੋਣੇ ਮੰਮੀ ਕਿਤੇ ਬਾਹਰ ਹੀ।
ਵੇਖ ਲਾ, ਉਦੋਂ ਦੀ ਸਾਡੇ ਲਾਗੇ ਨਹੀਂ ਆਈ। ਮੈਨੂੰ ਲੱਗਦਾ ਸਾਡਾ ਇੱਥੇ ਆਉਣਾ ਨੂੰ ਚੰਗਾ ਨਹੀਂ ਲੱਗਦਾ।
ਨਹੀਂ ਨਹੀਂ ਮੰਮੀ, ਕੁੜੀਆਂ ਲਾਗੇ ਚਲ ਗਏ ਹੋਣੇ ਆ।
ਸੁੱਤੀਆਂ ਵਾ?
ਹਾਂ, ਸੁੱਤੀਆਂ ਨਾ, ਉਹਨਾਂ ਲਾਗੇ ਚਲ ਗਏ ਹੋਣੇ।
ਮੈਂ ਤਾਂ ਕਹਿੰਦੀ ਸੀ ਵੀ ਚੱਲ ਘੜੀ ਉੱਠ ਜਾਂਦੀਆਂ ਤੇ ਆਪਾਂ ਵੀ ਮੁੜ ਕੇ ਚੱਲ ਜਾਣਾ ਸੀ ਘੰਟੇ ਕੁ ਤੱਕ।
ਹੁਣੇ ਸੁੱਤੀਆਂ ਸੀ ਮੰਮੀ, ਤੁਹਾਡੇ ਆਉਣ ਤੋਂ ਪਹਿਲਾਂ ਸਵਾ ਲਈਆਂ ਸੀ ਮੈਂ।
ਚੱਲ ਕੋਈ ਨਹੀਂ, ਆ ਲੈ ਪੁੱਤ, ਆ ਤੇਰਾ ਸੂਟ ਆ ਗਿਆ ਸੀ ਕੇ।
ਹਾਏ ਮੰਮੀ, ਇਹ ਕਾਹਤੋਂ ਲੈਂਦਾ ਤੁਸੀਂ?
ਏਦਾਂ ਦੀਆਂ ਗੱਲਾਂ ਨਾ ਕਰਿਆ ਕਰ, ਆਪਾਂ ਮਾਂ ਪਿਓ ਵਾਂ ਤੇਰੇ, ਅਸੀਂ ਨਹੀਂ ਕਰਨਾ ਤੇ ਕਿੰਨੇ ਕਰਨਾ ਵਾ?
ਪਤਾ ਹੀ ਆ।
ਆਹੋ, ਮੇਰੀ ਗੱਲ ਸੁਣ, ਆ ਨਾ ਸਕੂਨ ਦੇ ਆ।
ਮੰਮੀ, ਉਹ ਵੀ ਰਹਿ ਕਿਉਂ?
ਠੀਕ ਆ।
ਤੇ ਆ ਲੈ ਬਰਕਤ ਦੇ।
ਮੰਮੀ, ਇੰਨੀ ਖੇਚਲ ਕਰਨ ਦੀ ਕੀ ਲੋੜ?
ਖੇਚਲ ਵਾਲੀ ਕਿਹੜੀ ਗੱਲ ਆ? ਮੈਂ ਕਿਹਾ ਗਰਮੀਆਂ ਵਾ, ਨਿੱਕਰਾਂ ਵਾਲੇ ਸੂਟ ਵਾ, ਤੇ ਮੈਂ ਕਿਹਾ ਚੱਲ ਪਾ ਪੂ ਲੈਣਗੇ ਨਿਆਣੇ।
ਹਾਂ, ਨਹੀਂ, ਉਹ ਤੇ ਚਲੋ ਠੀਕ ਆ।
ਠੀਕ ਵਾ ਨਾ?
ਹਾਂ।
ਆ ਲੈ, ਇਹਦੇ ਵਿੱਚ ਹੀ ਪਾ ਲਾ। ਆ ਲੈ ਫੜ। ਹੁਣ ਮਾਸਾ ਦਿਨ ਚੰਗੇ ਹੋਣ ਨਾ, ਤੇ ਪੁੱਤ ਆਪਾਂ ਤੈਨੂੰ ਆਪਣੇ ਨਾਲ ਹੀ ਲੈ ਜਾਈਏ 10 ਦਿਨ, ਪਰ ਕੀ ਕਰੀਏ?
ਗਰਮੀ ਬੜੀ ਮੰਮੀ।
ਗਰਮੀ ਬੜੀ, ਡਰਦੇ ਨਹੀਂ ਖੜਦੇ।
ਹਾਂ, ਐਵੇਂ ਤੁਹਾਨੂੰ ਪਤਾ ਗਰਮੀ ਚ ਨਿਆਣੇ
ਉਹੀ ਤੇ ਗੱਲ, ਨਿਆਣੇ ਕਿਤੇ ਬਿਮਾਰ ਬਮੂਰ ਹੋ ਗਏ ਪੁੱਤ ਤੇ ਫੇਰ? ਤੇਰੀ ਸੱਸ ਦਾ ਸੁਭਾਅ ਵੀ ਉਹੋ ਜਿਹਾ ਵਾ।
ਨਹੀਂ, ਇਹ ਤੇ ਗੱਲ ਹੈਗੀ ਮੰਮੀ।
ਉਹ ਤੇ ਅੱਗੇ ਨੀ ਤੈਨੂੰ ਟਿਕਣ ਦਿੰਦੀ, ਤੇ ਜੇ ਕੋਈ ਇਹੋ ਜਿਹੀ ਗੱਲ ਹੋਈ ਤੇ ਨੇ ਉਹ ਸਾਨੂੰ ਨੀ ਟਿਕਣ ਦੇਣਾ ਮੁੜ ਕੇ।
ਤੁਹਾਨੂੰ ਪਤਾ ਮੰਮੀ, ਗਰਮੀ ਬੜੀ ਪੈਣ ਡਈ ਹੈ।
ਗਰਮੀ ਤੇ ਪੁੱਤ ਬੜੀ ਪੈਣ ਡਈ ਆ, ਪਰ ਹੁਣ ਕੀ ਕਰਨਾ ਫਿਰ, ਰਹਿ ਗਏ 2 ਮਹੀਨੇ ਹੋਰ।
ਹਾਂ, ਕੋਈ ਨਹੀਂ, ਫਿਰ ਆਉਂਗੀ ਮੈਂ।
ਆਹ।
ਉੱਠ ਪਈ ਆ ਵੀ।
ਲੈ ਉੱਠ ਪਈ ਮੇਰੀ ਧੀ, ਆ ਜਾ, ਆ ਜਾ ਮੇਰੀ ਲਾਡੋ, ਆ ਜਾ।
ਬੈਠੀ।
ਆ ਜਾ। ਹੈਂ?
ਤੁਸੀਂ ਕਰ ਲਓ ਗੱਲਾਂ ਬਾਤਾਂ ਮਾਂ।
ਆ ਜਾ।
ਕੋਈ ਨਹੀਂ, ਕੋਈ ਨਹੀਂ, ਬਹਿ ਜਾਓ ਮੰਮੀ, ਅਸੀਂ ਗੱਲਾਂ ਬਾਤਾਂ ਕਰਨੀਆਂ ਵਾ।
ਆ ਕੀ ਚੀਜ਼?
ਚੱਲ ਬਹਿਣਾ ਕੀ ਹੈ।
ਆ ਜਾਓ, ਬਹਿ ਜਾਓ ਭੈਣ ਜੀ।
ਬੈਠੀ ਮੈਂ ਕਿਹਾ, ਤੁਸੀਂ ਕਰ ਲਓ ਗੱਲਾਂ ਬਾਤਾਂ।
ਨਹੀਂ ਨਹੀਂ, ਆ ਜਾਓ, ਆ ਜਾਓ, ਆ ਜਾਓ, ਬਹਿਣਾ ਕਿਉਂ ਨਹੀਂ, ਆ ਜਾਓ, ਆ ਜਾਓ ਇੱਥੇ। ਤੁਸੀਂ ਵੀ ਗੱਲਾਂ ਬਾਤਾਂ ਕਰ ਲਓ, ਤੁਸੀਂ ਕਿਉਂ ਨਹੀਂ ਕਰਨੀਆਂ?
ਮੰਮੀ, ਆ ਸੂਟ ਲਿਆਂਦੇ ਸੀ ਮੰਮੀ ਨੇ।
ਮੰਮੀ ਨੇ?
ਹਾਂਜੀ। ਆ ਮੇਰਾ ਲਿਆਂਦਾ ਸੀ।
ਸਕੂਨ ਨੇ ਤਾਂ ਸਾਰੇ ਬਾਹਰ ਕੱਢਤੇ ਆ।
ਇਹ
ਭੈਣ ਜੀ, ਮੈਂ ਸਵਾ ਹੀ ਦਿੱਤਾ ਸੀਗਾ।
ਚਲ ਵਧੀਆ ਕੀਤਾ, ਸਵਾ ਤਾ ਤੇ ਪਾ ਲੂਗੀ।
ਹਾਂਜੀ, ਮੈਂ ਚੱਲ ਸਵਾ ਕੇ ਲੈ ਜਾਨੀ, ਗਰਮੀ ਵਾਲਾ ਸੂਟ ਵਾ ਤੇ ਚੱਲ ਪਾ ਲੂਗੀ, ਹਨਾ। ਤੇ ਆ ਬੱਚਿਆਂ ਦੇ ਲਿਆਂਦੇ ਸੀ ਕੱਪੜੇ ਮੈਂ ਗਰਮੀ ਵਾਲੇ।
ਸੋਹਣੇ ਆ।
ਸੋਹਣੇ ਮਿਲ ਗਏ ਸੀਗੇ ਤੇ ਮੈਂ ਕਿਹਾ ਚੱਲ ਮੈਂ ਲੈ ਜਾਨੀ ਦੋ ਦੋ ਸੂਟ ਦੋਵਾਂ ਦੇ।
ਆਹੋ, ਚਲੋ ਵਧੀਆ।
ਹਾਂਜੀ ਹਾਂਜੀ, ਤੇ ਗੁਰਸ਼ਰਨ ਦੇ ਰਹਿ ਗਏ ਆ, ਤੇ ਉਹਨੂੰ ਹੁਣ ਮੈਂ ਪੈਸੇ ਦੇ ਜਾਣੇ ਆ।
ਚਲ ਕੋਈ ਨਹੀਂ, ਉਹਦੇ ਕਿਹੜੇ ਹੈ ਨਹੀਂ ਆ, ਬਥੇਰੇ ਕੱਪੜੇ ਇਹਨਾਂ ਦੇ।
ਭਾਵੇਂ ਜਿੰਨੇ ਮਰਜ਼ੀ ਹੋਣ ਭੈਣ ਜੀ, ਪਰ ਫਿਰ ਵੀ ਸਾਡੇ ਢਿੱਡ ਵਿੱਚ ਰੀਝ ਆਉਂਦੀ ਆ ਨਾ, ਤੇ ਅਸੀਂ ਵੀ ਕੁਛ ਨਾ ਕੁਛ ਦਈਏ ਇਹਨਾਂ ਨੂੰ। ਜਿੰਨੇ ਜੋਗੇ ਹੈਗੇ ਆ, ਚਲੋ ਓਨਾ ਹੀ ਸਹੀ।
ਚਲ ਕੋਈ ਨਹੀਂ ਆ, ਚੱਲ ਬਹੁਤ ਹੀ, ਮੈਂ ਜਾ ਕੇ ਵੇਖਾਂ ਬਾਹਰ, ਕਿਹੜੀ ਲੰਮੇ ਬਾਹਰ, ਮੇਰਾ ਲੱਕ ਦੁਖਣ ਡਿਆ ਵਾ।
ਚਲੋ ਕੋਈ ਨਹੀਂ ਭੈਣ ਜੀ, ਪੈ ਜਾਓ ਲੰਮੇ ਤੇ। ਚੰਗਾ।
ਇਹਨੇ ਨੇ ਨਾ ਸਾਰੇ ਹੀ ਕੱਪੜੇ ਕੱਢ ਤੇ ਆ।
ਚੱਲ ਕੋਈ ਨਹੀਂ। ਨਹੀਂ, ਮੇਰੀ ਗੱਲ ਸੁਣ ਦਲਜੀਤ।
ਹਾਂਜੀ ਮੰਮੀ।
ਤੇਰੀ ਸੱਸ ਏਦਾਂ ਹੀ ਰਹਿੰਦੀ 24 ਘੰਟੇ?
ਉਹ ਮੰਮੀ, ਕੋਈ ਨਹੀਂ।
ਨਹੀਂ, ਮੈਨੂੰ ਸਮਝ ਨਹੀਂ ਗਈ ਆਉਂਦੀ ਵੀ ਬੰਦਾ ਹਨਾ ਹੱਸ ਕੇ ਗੱਲਬਾਤ ਕਰ ਲੈਂਦਾ ਵਾ ਕੋਈ। ਇੱਧਰ ਆ ਜਾ ਪੁੱਤ, ਡਿੱਗ ਨਾ ਪਈਂ। ਹੱਸ ਕੇ ਕੋਈ ਗੱਲਬਾਤ ਕਰ ਲੈਂਦਾ ਵਾ, ਪਰ ਨਾ, ਮੂੰਹ ਵਟਿਆ ਵਾ ਜਿੱਦਾਂ ਪਤਾ ਨਹੀਂ ਆਪਾਂ ਕੀ ਵਿਗਾੜਿਆ ਹੁੰਦਾ ਵਾ।
ਹੋ ਗਿਆ ਮੰਮੀ ਦਾ।
ਚੱਲ ਕੋਈ ਗੱਲ ਨਹੀਂ। ਹਾਂ, ਪਾ ਲਾ ਤਹਿਵਾਂ ਕਰਕੇ ਸ਼ਦੈਣ ਨੇ ਸਾਰੇ ਖਿਲਾਰ।
ਹਾਂਜੀ, ਲਿਆਓ।
ਵੇਖ ਲੈ ਕਿੰਨੀ ਰੌਣਕ ਵਾ।
ਹਾਂ, ਬੜੀ ਰੌਣਕ ਹੈ।
ਮੇਰਾ ਤਾਂ ਛੱਡ ਕੇ ਜਾਣ ਨੂੰ ਹੁਣ ਜੀ ਨਹੀਂ ਕਰਨਾ, ਪਰ ਕੀ ਕਰੀਏ, ਜੇ ਉੱਥੇ ਵੀ ਏਸੀ ਉਸੀ ਲੱਗਾ ਹੋਵੇ ਫਿਰ ਤੇ ਅਸੀਂ ਨਾਲ ਲੈ ਜਾਈਏ।
ਹਾਂ, ਨਹੀਂ, ਕੋਈ ਗੱਲ ਨਹੀਂ ਮੰਮੀ, ਆਵਾਂਗੇ ਆਪਾਂ।
ਚੱਲ ਕੋਈ, ਲਫਾਫਾ ਸੁੱਟਤਾ ਸ਼ਦੈਣ ਨੇ, ਫੜ ਲਾ। ਇੱਧਰ ਆ।
ਹੁਣ ਸਕੂਨ। ਕੁੱਟ ਪੈਣੀ ਹੈ।
ਸਕੂਨ, ਇੱਧਰ ਆਓ, ਇੱਧਰ ਆਓ।
ਚੱਲ ਮੈਂ ਚੁੱਕਦੀ, ਇੱਧਰ ਆਓ।
ਲਓ। ਆ ਗਏ ਆ।
ਜੀ ਨਹੀਂ ਆਏ ਹੈਂ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ, ਕੀ ਹਾਲ ਜੀ?
ਹੋਰ ਸੁਣਾਓ, ਕੀ ਹਾਲ ਹੈ?
ਬੜਾ ਵਧੀਆ, ਬੜਾ ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ ਜੀ। ਕਦੋਂ ਦੇ ਆਏ ਜੀ?
ਬਸ ਆ ਹੁਣੇ ਹੀ ਹੋਏ 5-4 ਮਿੰਟ ਹੀ। ਹਾਂ।
ਮੈਨੂੰ ਪਤਾ ਨਹੀਂ ਲੱਗਾ, ਮੈਂ ਨਾ ਦਵਾਈ ਜੀ ਖਾ ਸੁੱਤਾ, ਮੇਰੀ ਬਾਂਹ ਸੌਂਦੀ ਆ ਇੱਕ।
ਪਾਣੀ ਪੂਣੀ ਪੀਤਾ ਜੇ? ਹਾਂਜੀ। ਅੱਛਾ।
ਉਹ ਹਿਲਦੀ ਨਹੀਂ, ਰਾਤ ਨੂੰ ਸੁੱਤੇ ਪਿਆ, ਮੁੜ ਕੇ ਦਵਾਈ ਲੈ
ਤੇ ਵਿਖਾ ਲੈਣੀ ਨੀ ਡਾਕਟਰ ਨੂੰ?
ਉਹ ਇਦਾਂ ਕੰਮ ਕੁਮ ਦੇ ਨਾ, ਉਹ ਖਾਦ ਖੂਦ ਪਾਉਂਦੇ ਜਾਂਦੇ ਮੋਢੇ ਤੇ ਨਾ, ਝੋਲੀ ਝਾਲੀ ਨਾਲ ਇਦਾਂ ਹੋ ਗਿਆ ਕੰਮ।
ਹਾਂ, ਹਾਂ, ਹਾਂ। ਠੀਕ, ਠੀਕ। ਉਹ ਮੇਰੀ ਗੱਲ ਸੁਣੋ, ਆਪ ਹੀ ਨਿਆਣੇ ਕਰ ਲਿਆ ਕਰਨਗੇ, ਤੁਸੀਂ ਕਾਹਦੀ ਝੋਲੀਆਂ ਪਾਈ ਫਿਰਦੇ ਜੀ ਮੋਢਿਆਂ ਤੇ?
ਕੰਮ ਦਾ ਜ਼ੋਰ ਬੜਾ ਭਾਜੀ, ਹੁਣ ਕੀ ਆ, ਰਲ ਮਿਲ ਕੇ ਹੀ ਆ ਸਾਰਾ ਕੰਮ।
ਉਹ ਆਹੋ, ਗੱਲ ਤੇ ਤੁਹਾਡੀ ਠੀਕ ਆ।
ਉਹ ਕਮਾਦਾਂ ਦੇ ਵਿੱਚ ਇਹ ਕੰਮ ਹੀ, ਵਿੱਚ ਇਹ ਝੋਨੇ ਦਾ ਵਾ।
ਹਾਂ, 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 ਹਾਂ।
ਤੁਹਾਨੂੰ ਪਤਾ ਵੀ ਕੰਮ ਹੁਣ ਜ਼ੋਰ ਵਾ।
ਪਰ ਤਾਂ ਇੱਕ ਗੱਲ ਹੈਗੀ ਆ, ਜਿੰਨੇ ਆ 10-12 ਦਿਨ ਜ਼ੋਰ ਲਾ ਲਿਆ ਨਾ, ਮੁੜ ਕੇ ਸਾਰਾ ਸਮਾਂ ਵੇਖਣ ਦੀ ਲੋੜ ਨਹੀਂ।
ਬਸ, ਬਸ।
ਹਨਾ? ਇਹ ਆ ਵੀ ਚਲੋ ਬੰਦਾ ਮੁੜ ਕੇ ਖਾਦ ਬੂਟੀ ਪਾਈ ਆ ਤੇ ਚੱਲ ਠੀਕ ਠਾਕ ਆ, ਵਧੀਆ।
ਤੁਹਾਡਾ ਲੱਗਾ ਝੋਨਾ ਕਿ ਨਹੀਂ?
ਸਾਡਾ ਤੇ ਬਤ ਕਰਨਾ ਕੀ ਕਿਤੇ, ਉਹ ਇੱਕ ਦੋ ਦਿਨ ਜੀ ਮੁੱਕ ਮੱਕ ਗਿਆ। ਹਾਂ।
ਆਹੋ, ਚਲੋ, ਕੰਮ ਤੇ ਕੰਮ ਹੀ ਹੁੰਦਾ।
ਹਾਂ, ਇਹ ਤੇ ਗੱਲ ਹੈਗੀ ਜੀ। ਹਾਂਜੀ, ਹਾਂਜੀ, ਹਾਂਜੀ। ਇਹ ਆ ਵੀ ਚਲੋ ਤੀਲੇ ਚਾਰ ਲੱਗੇ ਆ, ਪਰਮਾਤਮਾ ਨੇ ਵੀ ਕਰ ਦੇਣੇ ਆ।
ਹੋਰ ਪੀਤਾ ਚਾਹ ਪਾਣੀ ਕਿ ਨਹੀਂ?
ਤੇ ਚਾਹ ਪੀਣੀ ਠਹਿਰ ਕੇ। ਹਾਂ।
ਬਣਾਈ ਨੇ ਜੇ, ਕਿੱਥੇ ਗਈਆਂ ਦਲਜੀਤ ਹੋਣੀ?
ਉਹ ਇੱਥੇ ਮਾਵਾਂ ਧੀਆਂ ਇੱਧਰੋਂ ਗਈਆਂ ਵਾ।
ਅੱਛਾ, ਅੱਛਾ।
ਨਾਲੇ ਭੈਣ ਜੀ ਹੋਣੀ ਸੀ।
ਠੀਕ ਹੈ, ਠੀਕ ਹੈ।
ਹਾਂ।
ਹੋਰ ਸੁਣਾਓ ਤੁਸੀਂ?
ਬਸ ਵੇਖ ਲਓ। ਹਾਂ, ਕੀ ਕਰਨਾ ਕੀ, ਗਰਮੀ ਬੜੀ ਪੈਣ ਡਈ ਜੇ।
ਹੁਣ ਮੌਸਮ ਗਰਮੀ ਦਾ ਪੈਣਾ।
ਤੇ ਇੱਥੇ ਕਦੇ ਕਦੇ ਛਾਵੇਂ ਤੇ ਕਦੇ ਪੱਖੇ ਥੱਲੇ ਤੇ ਕਦੀ ਕਿਤੇ ਤੇ ਕਦੀ ਕਿਤੇ।
ਇਹ ਵੀ
ਕੀ ਕਰਨਾ ਭਾਈ, ਫਿਰ ਸਾਡੇ ਜਾਨ ਤੇ ਬਚਾਉਣੀ ਕਿ ਨਹੀਂ?
ਖਿਆਲ ਰੱਖਣਾ ਪੈਂਦਾ, ਬੰਦਾ ਪਾਣੀ ਪੂਣੀ ਪੀ ਜਾਵੇ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਚਲੋ, ਨਿਕਲ ਜਾਂਦਾ ਟਾਈਮ।
ਤੇ ਨਿਆਣੇ ਵੱਡੇ ਲੱਭਣ ਡੇ, ਗੁਰਸ਼ਰਨ ਹੋਣੀ?
ਉਹ ਪੈਲੀ 'ਚ ਹੀ ਆ ਗਏ ਆ।
ਅੱਛਾ, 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 ਅੱਛਾ।
ਨਿਆਣੇ ਕਹਿੰਦੇ ਡੈਡੀ ਤੂੰ ਠੀਕ ਨਹੀਂ ਆ।
ਅੱਛਾ, ਅੱਛਾ, ਅੱਛਾ।
ਤੂੰ ਘਰੇ ਰਹਿ।
ਉਹਨੇ
ਰਹਿ।
ਓਏ, ਓਏ, ਉਹੀ ਗੱਲ ਵਾ ਨਾ, ਫਿਕਰ ਕਰਦੇ ਆ ਤੁਹਾਡਾ।
ਜਿਹੜਾ ਸਨੀ ਆ ਨਾ, ਹਾਂ। ਉਹ ਤਾਂ ਮੈਨੂੰ ਕਹਿੰਦਾ ਵੀ ਡੈਡੀ ਤੂੰ ਪੈਲੀ ਵੱਲ ਨਾ ਆਇਆ ਕਰ।
ਹਾਂ।
ਕਰ ਦੇਣਾ ਵਾ।
ਆਹੋ, ਇਹ ਤੇ ਗੱਲ ਹੈਗੀ।
ਨਹੀਂ, ਜਿਹੜਾ ਤਜਰਬਾ ਮੈਨੂੰ ਆ, ਉਹਨਾਂ ਨੂੰ ਥੋੜੀ ਹੈਗਾ।
ਇਹ ਤੇ ਭਾਜੀ ਗੱਲ ਠੀਕ ਆ।
ਪਰ ਇੱਕ ਗੱਲ ਹੈਗੀ ਆ।
ਹਾਂਜੀ।
ਕਿ ਜਿੰਨੇ ਹੁਣ ਬੀਜ ਬਾਹਰ ਲਿਆਉਣੇ ਹੁੰਦੇ ਆ ਨਾ, ਸਾਰੇ ਉਹਨੇ ਮਤਲਬ ਲਿਆਉਣੇ।
ਹਾਂ, ਹਾਂ। ਠੀਕ, ਠੀਕ।
ਜ਼ਿੰਮੇਵਾਰੀ ਦਿੱਤੀ ਆ, ਮੈਂ ਵੀ ਹੁਣ ਅੱਗੇ ਤੁਸੀਂ ਸਾਰਾ ਕੰਮ ਕਰਨੇ ਆ।
ਬਿਲਕੁਲ ਜੀ, ਬਿਲਕੁਲ।
ਕਰੀ ਜਾਓ ਤੇ ਮੈਂ ਤੁਹਾਡੇ ਨਾਲ ਚੱਲ ਜਾਣਾ ਵਾ।
ਹਾਂ।
ਤੇ ਜਿਹੜੀ ਗੱਲ ਦਾ ਨਹੀਂ ਪਤਾ ਕੋਈ, ਉਹ ਦੱਸ ਦੇ ਉਹਨਾਂ ਨੂੰ।
ਇਹ ਤੇ ਗੱਲ ਤੁਹਾਡੀ ਵਧੀਆ ਵਾ। ਵੇਖੋ ਜੀ, ਮੈਂ ਕਹਿੰਦਾ ਵੀ ਤੁਹਾਡੇ ਵਰਗੇ ਪਿਤਾ ਜੀ ਚਾਹੀਦੇ ਹਰ ਇਨਸਾਨ ਦੇ, ਵੀ ਜਿਨ੍ਹਾਂ ਨੇ ਹੁਣ ਤੋਂ ਮੋਢੇ ਤੇ ਜੂਲਾ ਰੱਖਿਆ ਵਾ ਤੇ ਪਤਾ ਲੱਗ ਜੂ ਗਾੜੀ ਉੱਚੇ ਨੀਵੇਂ ਥਾਂ ਦਾ, ਠੀਕ ਨੀ? ਕਿਤਨਾ ਖਰਚੇ ਕਰਨੇ, ਕਿਤਨਾ ਘਰ ਦਾ ਕੰਮ ਚਲਾਉਣਾ, ਕਿਤਨਾ ਦਵਾਈਆਂ ਲਿਆਉਣੀਆਂ।
ਪਤਾ ਭਾਜੀ ਗੱਲ ਕੀ ਆ, ਕਈ ਬੰਦੇ ਨਾ ਐਵੇਂ ਟੰਗ ਅੜਾਈ ਜਾਣਗੇ, "ਉਹ ਤੂੰ ਆਹ ਨਹੀਂ ਚੰਗਾ ਕੀਤਾ, ਆਹ ਨਹੀਂ ਚੰਗਾ ਕੀਤਾ।"
ਹਾਂਜੀ, ਹਾਂਜੀ।
ਉਹਦੇ ਨਾਲ ਜਿਹੜਾ ਨਿਆਣਾ ਨਾ, ਉਹ ਫਿਰ ਵਿੱਚ ਗੁੱਸੇ 'ਚ ਰਹਿੰਦਾ ਅੰਦਰੋਂ ਅੰਦਰ।
ਆਹ, ਇਹ ਤੇ ਗੱਲ ਹੈਗੀ।
ਮੈਨੂੰ ਕੰਮ ਦਾ ਪਤਾ ਨਹੀਂਗਾ।
ਬਿਲਕੁਲ, ਬਿਲਕੁਲ, ਬਿਲਕੁਲ।
ਜੇ ਅਸੀਂ ਜ਼ਿੰਮੇਵਾਰੀ ਦਿੱਤੀ ਹੋਊਗੀ ਤੇ ਉਹਨੇ ਆਪੇ ਸਮਝਣੀ ਆ ਤੇ ਆਪੇ ਕੰਮ ਕਰੀ ਜਾਣਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਇਹ ਤੇ ਗੱਲ ਤੁਹਾਡੀ ਨਾ ਬੜੀ ਮਨ ਨੂੰ ਚੰਗੀ ਲੱਗੀ ਆ, ਤੇ ਤਾਂ ਹੀ ਤੁਹਾਡਾ ਨਾ ਘਰ ਦਾ ਕੰਮ ਵਧੀਆ ਤੁਰਿਆ ਜਾਣ ਡਿਆ ਵਾ।
ਵਧੀਆ, ਵਧੀਆ।
ਤੇ ਜੇ ਹੁਣ ਤੁਸੀਂ ਸਭ ਕੁਝ ਲਿਆ ਕੇ ਦੇਣਾ ਵਾ ਤੇ ਫਿਰ ਉਹ ਤੇ ਬੜਾ ਕੰਮ ਖਰਾਬ ਆ। ਕਦੋਂ ਤੁਸੀਂ ਗਏ, ਕਦੋਂ ਚੀਜ਼ ਲਿਆਂਦੀ, ਹੁਣ ਇਹ ਆ ਵੀ ਨਿਆਣਿਆਂ ਨੂੰ ਕੰਮ ਦੱਸਿਆ ਹੋਵੇ ਨਾ ਤੇ ਲੋੜ ਹੀ ਨਹੀਂ ਪੈਂਦੀ ਬਹੁਤੇ ਕੰਮਾਂ ਦੀ।
ਮਿਹਨਤ ਬੜੀ ਕਰਦਾ ਸਨੀ।
ਹਾਂਜੀ, ਹਾਂਜੀ, ਹਾਂਜੀ।
ਉਹ ਅੱਗੇ ਜਿਹੜਾ ਵੱਡਾ ਸੀ, ਨਿੱਕਾ ਸੀ ਨਾ ਸਾਇਰਸ, ਉਹ ਨਹੀਂ ਨਾਲ ਤੁਰਦਾ।
ਹਾਂ। ਹਾਂ, ਹਾਂ।
ਆਹ ਜਦੋਂ ਦੇ ਝੋਨੇ ਲੱਗਣ ਡੇ ਆ ਨਾ, ਉਹ ਨਾਲ ਖਿੱਚ ਕੇ ਲੈ ਗਿਆ ਉਹਨੂੰ।
ਠੀਕ ਹੈ, ਠੀਕ ਹੈ। ਉਹ ਨਹੀਂ ਜੀ।
ਤੇ ਪੈਸੇ ਨਹੀਂ ਦਿੱਤੇ ਜਾਂਦੇ।
ਬਸ ਬਸ।
ਆ ਚਲੋ ਇਹ ਆ ਵੀ ਕੰਮ ਤੋਰਿਆ ਦੋਵਾਂ ਭਰਾਵਾਂ ਰਲ ਮਿਲ ਕੇ ਹੈ।
ਚੱਲ ਇਹ ਆ। ਹਾਂਜੀ ਹਾਂਜੀ।
ਹੂੰ ਹੂੰ।
ਤੇ ਜਿਹੜੇ ਨਿਆਣੇ ਵਿਹਲੇ ਆ ਨਾ, ਉਹ ਵਿਗੜ ਜਾਂਦੇ ਆ, ਤੇ ਕੰਮ ਲੱਗੇ ਠੀਕ ਵਾ।
ਹਾਂ, ਵਿਗੜ ਜਾਂਦੇ ਆ ਤੇ ਗੱਲ ਤੁਹਾਡੀ ਠੀਕ। ਬਿਲਕੁਲ ਜੀ ਬਿਲਕੁਲ।
ਠੀਕ ਨਹੀਂ? ਅੱਜ ਕੱਲ੍ਹ ਜ਼ਮਾਨਾ ਨਹੀਂ ਚੰਗਾ, ਬੰਦਾ ਬਿਜੀ ਰਹੂਗਾ ਤੇ ਬਚਿਆ ਵਾ, ਤੇ ਜਿਹੜਾ ਇੱਕ ਵਾਰੀ ਫਿਰਨ ਚੱਲ ਗਿਆ ਤੇ ਬਸ ਉਹ ਮੁੜ ਕੇ ਉੱਠ ਹੀ ਗਿਆ ਤੇ ਮੁੜ ਕੇ ਪੈਰੀਂ ਨਹੀਂ ਆਉਂਦਾ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।